ਪੰਜਾਬ ਸਰਕਾਰ ਵੱਲੋਂ ਨੌਜਵਾਨ ਪੀੜ੍ਹੀ ਨੂੰ ਖੇਡਾਂ ਨਾਲ ਜੋੜਨ ਅਤੇ ਪਿੰਡ ਪੱਧਰ ਤੇ ਖੇਡਾਂ ਦੇ ਵਿਕਾਸ ਨੂੰ ਉਤਸ਼ਾਹ ਕਰਨ ਲਈ ਚੱਲ ਰਹੀ ਹਰ ਪਿੰਡ ਖੇਡ ਮੈਦਾਨ ਮੁਹਿੰਮ ਤਹਿਤ ਹਲਕਾ ਵਿਧਾਇਕ ਬੀਬੀ ਨਰਿੰਦਰ ਕੌਰ ਭਰਾਜ ਨੇ ਅੱਜ ਬਾਲਦ ਖੁਰਦ ਅਤੇ ਬਾਲਦ ਕਲਾਂ ਵਿੱਚ ਖੇਡ ਮੈਦਾਨ ਦੇ ਨਿਰਮਾਣ ਕਾਰਜਾਂ ਦੀ ਸ਼ੁਰੂਆਤ ਕੀਤੀ। ਪਿੰਡ ਬਾਲਦ ਖੁਰਦ ਵਿੱਚ 55 ਲੱਖ ਅਤੇ ਬਾਲਦ ਕਲਾਂ ਵਿੱਚ 31 ਲੱਖ ਦੀ ਲਾਗਤ ਨਾਲ ਆਧੁਨਿਕ ਖੇਡ ਮੈਦਾਨ ਤਿਆਰ ਕੀਤੇ ਜਾ ਰਹੇ ਹਨ। ਖੇਡ ਮੈਦਾਨਾਂ ਵਿੱਚ ਨੌਜਵਾਨਾਂ ਨੂੰ ਵੱਖ-ਵੱਖ ਖੇਡਾਂ ਆਧੁਨਿਕ ਸੁਵਿਧਾ ਪ੍ਰਦਾਨ ਕੀਤੀਆਂ ਜਾਣਗੀਆਂ। ਪਿੰਡਾਂ ਦੇ ਖਿਡਾਰੀਆਂ ਨੂੰ ਆਪਣੀ ਪ੍ਰਤਿਭਾ ਨਿਖਾਰਨ ਦਾ ਮੌਕਾ ਮਿਲੇਗਾ। ਇਸ ਦੌਰਾਨ ਬੀਬੀ ਭਰਾਜ ਨੇ ਕਿਹਾ ਕਿ ਪੰਜਾਬ ਸਰਕਾਰ ਦਾ ਉਦੇਸ਼ ਪਿੰਡਾਂ ਵਿੱਚ ਸ਼ਾਨਦਾਰ ਖੇਡ ਮੈਦਾਨ ਬਣਾਉਣਾ ਤੇ ਨੌਜਵਾਨਾਂ ਨੂੰ ਆਪਣੇ ਘਰ ਦੇ ਨੇੜੇ ਹੀ ਉੱਚ ਪੱਧਰੀ ਦੇ ਖੇਡਾਂ ਦਾ ਢਾਂਚਾ ਮਿਲ ਸਕੇ। ਰਿਪੋਰਟ ਰਾਜ ਖੁਰਮੀ, ਭਵਾਨੀਗੜ੍ਹ। ਚੈਨਲ ਨੂੰ ਸਬਸਕ੍ਰਾਈਬ ਤੇ ਸ਼ੇਅਰ ਜ਼ਰੂਰ ਕਰੋ।
ਨਾਲੇ ਸਾਡੀ ਪੈਲਸ ਨਾ ਸਭ ਤੋਂ ਪਹਿਲਾਂ ਗੁਰਦੁਆਰੇ ਪੈਣੀ ਚਾਹੀਦੀ ਹੈ, ਜੇ ਵੋਟਾਂ ਫੇਰ ਪਵਾਉਣੀਆਂ ਨੇ। ਸੁਣ ਲੈ ਗੱਲ ਮੇਰੀ, ਜਿਵੇਂ ਉਦੋਂ ਜੱਫੇ ਪਾਉਂਦੀ ਸੀ, ਸਾਡੀ ਮੰਗ ਪੂਰੀ ਕਰ।
ਉਵੇਂ ਹੋਊਗਾ, ਬੇਫਿਕਰ।
ਮੈਂ ਅਸੀਂ ਕੱਲਿਆਂ ਨੇ ਨਹੀਂ ਜਿੱਤਣੀ, ਸਭ ਦੀ ਐ।
ਸਾਰਿਆਂ ਦੀ, ਸਾਰਿਆਂ ਦੀ। ਮੈਂ ਬੁਲਾ ਕੇ ਸਰਪੰਚ ਨੂੰ ਕਹਿ ਤਾ ਇਹ ਪਹਿਲੇ ਹੀ। ਮੈਂ ਕਿਹਾ ਉੱਥੇ ਸ਼ੁਰੂ ਕਰਾ ਦੇ ਕੰਮ। ਐਨ ਤੇ ਇਕੱਲੇ ਆਪਣੇ ਪਿੰਡ ਨੂੰ ਹੀ ਨਹੀਂ, ਨਾਲ ਦੇ ਆਲੇ ਦੁਆਲੇ 20 ਪਿੰਡਾਂ ਨੂੰ ਜਿਹੜੀ ਉਹ ਚੀਜ਼ ਦੀ ਹੋਵੇ। ਕਿਉਂ ਸਰਪੰਚ ਸਾਹਿਬ, ਇਹੀ ਗੱਲ ਹੋਈ ਹੈ? ਹਾਂ।
ਬਸ ਮੇਰੀ ਹੱਥ ਬੰਨ੍ਹ ਕੇ, ਮੇਰੀ ਧੀ ਬਣ ਕੇ ਬੇਨਤੀ ਆ।
ਲੈ ਬਾਬਾ ਜੀ, ਕਰੋਗੇ ਅਰਦਾਸ? ਲੈ ਬਾਪੂ ਜੀ, ਤੁਸੀਂ ਘਰੋਂ ਪਹਿਲਾਂ ਇੱਕ ਇੱਟ ਆ ਜਾਓ।
ਠੀਕ ਹੈ ਜੀ।
ਇਸੇ ਤਰ੍ਹਾਂ ਹੋਣੀ ਹੈ। ਹੈਂ? ਦੋ ਦੋ ਲੱਡੂ ਧਰ ਦੋ। ਚਲੋ। ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਭੈਣੇ ਦੇਖਿਓ।
ਸੋ ਨਿਹਾਲ।
ਸਟੇਡੀਅਮ ਨੂੰ ਜਿਹੜੇ ਜਿਹੜੇ ਚੀਜ਼ਾਂ ਤੇ, ਕੌਣ ਆ ਮੁੰਡਾ ਜਿਹੜਾ ਇੱਥੇ ਕੰਮ ਕਰ ਰਿਹਾ? ਕੀ ਕੁਛ ਹੈਗਾ ਇਹਦੇ ਚ? ਬੀਡੀਪੀਓ ਸਾਹਿਬ?
ਇੱਕ ਤਾਂ ਭੈਣੇ ਵਾਲੀਬਾਲ ਗਰਾਊਂਡ ਹੈਗਾ। ਹਾਂ। ਤੇ ਸਾਰੇ ਦੀਆਂ ਲਾਈਟਾਂ ਨੇਗੀਆਂ। ਹਾਂ। ਇਰੀਗੇਸ਼ਨ ਸਿਸਟਮ ਹੈਗਾ। ਹਾਂ। ਤੇ ਬਾਕੀ ਬਾਥਰੂਮ ਨੇ।
ਸੋ ਇਹਨੂੰ ਵਧੀਆ ਹੋ ਜਾਊਗਾ, ਕਿਉਂਕਿ ਲਾਈਟਾਂ ਨਾ ਹੋਣ ਕਰਕੇ ਬੱਚੇ ਖੇਡਣ ਵੀ ਨਹੀਂ ਆਉਂਦੇ। ਸ਼ਾਮ ਨੂੰ ਫਿਰ ਟਾਈਮ ਹੁੰਦਾ, ਉਦੋਂ ਹਨੇਰਾ ਹੋ ਜਾਂਦਾ। ਤੇ ਇਕੱਲਾ ਖੇਡ ਗਰਾਊਂਡ ਨਹੀਂ ਹੈ ਇਹ, ਖੇਡ ਦਾ ਮੈਦਾਨ ਨਹੀਂ ਹੈ ਇਹ। ਸਾਡੇ ਬੱਚਿਆਂ ਨੂੰ ਇੱਕ ਨਵੀਂ ਜ਼ਿੰਦਗੀ, ਇੱਕ ਜਿੱਤ ਵਾਲੇ ਪਾਸੇ ਨੂੰ, ਜਦੋਂ ਜਵਾਕ ਖੇਡਦੇ ਨੇ ਤਾਂ ਉਹਨਾਂ ਦੇ ਅੰਦਰ ਜਿੱਤ ਦੀ ਭਾਵਨਾ ਪੈਦਾ ਹੁੰਦੀ ਹੈ ਵੀ ਅਸੀਂ ਜਿੱਤਣਾ, ਉਹ ਭਾਵਨਾ ਪੈਦਾ ਕਰਦੇ ਨੇ, ਉਹ ਚਾਹੇ ਦੁਨੀਆ ਜਿੱਤਣ ਦੀ ਗੱਲ ਹੋਵੇ, ਚਾਹੇ ਕੋਈ ਖੇਡ ਨੂੰ ਜਿੱਤਣ ਦੀ ਗੱਲ ਹੋਵੇ। ਤੇ ਚੰਗੀ ਸਿਹਤ ਮਿਲੂਗੀ ਉਹਨਾਂ ਨੂੰ। ਸਰਦਾਰ ਭਗਵੰਤ ਸਿੰਘ ਮਾਨ ਜੀ ਦਾ, ਜਿਹੜੇ ਪੰਜਾਬ ਦੇ ਵਿੱਚੋਂ ਨਸ਼ਿਆਂ ਦੀ ਜੜ ਖਤਮ ਕਰਨ ਵਾਸਤੇ ਪੰਜਾਬ ਦੇ ਪਿੰਡ-ਪਿੰਡ ਦੇ ਵਿੱਚ ਬੱਚਿਆਂ ਨੂੰ, ਨੌਜਵਾਨ ਜਿਹੜਾ ਸਟ੍ਰੈਸ ਆ, ਉਹ ਇਹਨਾਂ ਖੇਡ ਗਰਾਊਂਡਾਂ ਦੇ ਵਿੱਚ ਆ ਕੇ ਨਿਕਲ ਜਾਂਦਾ ਤੇ ਬੱਚੇ ਇੱਕ ਨਵੀਂ ਉਡਾਨ ਭਰਦੇ ਨੇ।
ਸੋ ਇੱਥੇ ਬੱਚਿਆਂ ਨੂੰ ਭੇਜੋ, ਉਹਨਾਂ ਨੂੰ ਖੇਡਣ ਦਿਓ, ਮਾਹੌਲ ਦਿਓ। ਇਸ ਤੋਂ ਬਿਨਾਂ ਵੀ ਸਰਪੰਚ ਸਾਹਿਬ, ਕੋਈ ਵੀ ਚੀਜ਼ ਦੀ ਕੋਈ ਤੁਹਾਨੂੰ ਕਮੀ ਪੇਸ਼ੀ ਲੱਗੂਗੀ, ਉਹ ਵੀ ਮੈਨੂੰ ਦੱਸਿਓ। ਅਸੀਂ ਹਾਂ, ਉਹ ਇਹਦੇ ਵਿੱਚ ਹੀ ਕਰ ਲਾਂਗੇ।
ਜਿੰਮ ਵਾਸਤੇ ਕਹਿੰਦੇ ਨੇ। ਹਾਂ, ਜਿੰਮ ਵਾਸਤੇ ਸਮਾਨ ਨਵਾਂ ਹੋਣਾ ਚਾਹੀਦਾ।
ਇਹਦੇ ਵਿੱਚ ਹੀ ਕਰ ਲਾਂਗੇ। ਤੇ ਬੱਚੇ ਨੇ ਸਾਡੇ ਉਹ ਚੰਗੇ ਪਾਸੇ ਲੱਗਣ।
ਸਰ, ਆਪਣਾ ਨਾਮ ਜੀ?
ਗੁਰਪ੍ਰੀਤ ਸਿੰਘ, ਸਰਪੰਚ ਬਾਲਦ ਕਲਾਂ।
ਗੁਰਪ੍ਰੀਤ ਜੀ, ਅੱਜ ਸਟੇਡੀਅਮ 'ਚ ਐਮਐਲਏ ਸਾਹਿਬ ਪਹੁੰਚੇ ਤੇ ਕੀ ਕਹਿਣਾ ਚਾਹੁੰਦੇ ਹੋ?
ਜੀ, ਅੱਜ ਬਹੁਤ ਬਹੁਤ ਅਸੀਂ ਧੰਨਵਾਦ ਕਰਦੇ ਹਾਂ ਪੰਜਾਬ ਸਰਕਾਰ ਦਾ ਤੇ ਐਮਐਲਏ ਨਰਿੰਦਰ ਕੌਰ ਭਰਾਜ ਜੀ ਦਾ ਕਿ ਉਹ ਇੱਥੇ ਆਏ ਨੇ ਤੇ ਸਾਡੇ ਸਟੇਡੀਅਮ 'ਚ ਨਵੇਂ ਕੰਮ, ਜਿਵੇਂ ਕਿ ਬਾਥਰੂਮ ਨਵੇਂ ਬਣਨੇ ਨੇ, ਲਾਈਟਿੰਗ ਵਗੈਰਾ ਦਾ, ਇਰੀਗੇਸ਼ਨ ਦਾ, ਵਾਲੀਬਾਲ ਗਰਾਊਂਡ ਦਾ ਤੇ ਹੋਰ ਬਹੁਤ ਕੁਛ ਆ ਜਿਹੜਾ ਨਵਾਂ ਸਟੇਡੀਅਮ 'ਚ ਕਰਨਾ, ਉਹਦਾ ਅੱਜ ਨੀਂਹ ਪੱਥਰ ਧਰ ਕੇ ਗਏ ਨੇ ਤੇ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ।